ਮੇਰਾ ਤਾਂ ਜੀ ਨਹੀਂ ਲੱਗਦਾ ਤੇਰੇ ਬਿਨ।
ਆਖੇ ਮੇਰਾ ਤਾਂ ਜੀ ਨਹੀਂ ਲੱਗਦਾ ਤੇਰੇ ਬਿਨਾਂ। ਆਹ ਦੇਖ, ਸਾਫਾ ਬਣਿਆ ਖੜਾ, ਵਾਧੂ ਜੀ ਲੱਗਣਾ ਸੀ।
ਓ ਮੇਰੇ ਵੀਰ ਜਿਹੜੇ ਪਿੱਛੇ ਖੜੇ ਆ ਨਾ,
ਉਹਨਾਂ ਨੂੰ ਕਹਿ ਲੰਮੇ ਪੈ ਜਾਓ।
ਬੇ ਮਰ ਜਾਣੇ ਨਹੀਂ, ਆ ਕੁਰਸੀਆਂ ਤੇ ਬਹਿ ਜਾਓ।
ਹਾਂ ਹਾਂ, ਬਹਿ ਜਾਓ ਬਾਈ ਜੀ, ਬਹਿ ਜਾਓ, ਲਾ ਲਓ ਥੱਲਾ ਥੱਲੇ, ਨੁਕਸਾਨ ਵਾਲੀ ਗੱਲ ਨਹੀਂ।
ਬੇ ਗੱਪੀਆ, ਮੈਂ ਸੁਣਿਆ ਸੀ ਪਿੱਛੇ ਜੇ ਤੇਰੇ ਵਿਆਹ ਦੀ ਗੱਲ ਤੁਰੀ ਸੀ।
ਉਹ ਵਿਆਹ ਦੀ ਧੰਨੋਂ ਕਾਹਦੀ ਗੱਲ ਚੱਲੀ, ਭੂਗਣੇ ਚ ਰੁਪਈਆ ਫਸ ਗਿਆ।
ਅੱਛਾ।
ਉਧਰੋਂ ਕਿਤੇ ਵਿਆਹ ਦੀ ਗੱਲ ਚੱਲੀ, ਉਧਰੋਂ ਕਿਤੇ ਮੋਦੀ ਸਾਹਿਬ ਨੇ ਨੋਟਬੰਦੀ ਕਰਤੀ।
ਬੇ ਆਹੋ।
ਨੋਟ ਦੋ ਦੋ ਹਜ਼ਾਰ ਦੇ ਕਰਤੇ ਤੜਾਉਣੇ।
ਅੱਛਾ।
ਜਦੋਂ ਕਿਤੇ ਅੱਜ ਕੱਲ ਭੈਣਾਂ ਨੇ ਘਰ ਵਾਲੇ ਨੂੰ ਸੁਰਖੀ ਪੁੱਟ ਨੂੰ ਕਹਿੰਦੀਆਂ ਸੀ, ਕਿ ਉਹ ਕਹਿੰਦਾ ਸੀ ਭਾਗਵਾਨ ਨੇ ਨੋਟ ਦੋ ਹਜ਼ਾਰ ਦੇ।
ਅੱਛਾ, ਵੇ ਫੇਰ ਕੀ ਹੋਇਆ?
ਇੱਕ ਤੈਨੂੰ ਅੱਜ ਕੱਲ ਪੁੱਛ ਗਿੱਛ ਬਹੁਤ ਹੁੰਦੀ ਹੈ ਵੀ ਮੁੰਡਾ ਪੜਿਆ, ਮੁੰਡਾ ਕੀ ਖਾਂਦਾ, ਮੁੰਡਾ ਕੀ ਪੀਂਦਾ, ਜਿਵੇਂ ਮੁੰਡੇ ਨੂੰ ਡੀਸੀ ਲਵਾਉਣਾ ਹੁੰਦਾ ਹੈ।
ਨਾ ਡੁੱਬ ਜਾਣੇ, ਪੁੱਛ ਗਿੱਛ ਤਾਂ ਹੋਣੀ ਹੋਈ ਆ, ਅਗਲੇ ਨੇ ਕੁੜੀ ਥੋੜਾ ਖੂਹ 'ਚ ਸੁੱਟਣੀ ਆ।
ਦੁਰ ਫਿੱਟੇ ਮੂੰਹ ਤੈਨੂੰ ਤੈਨੂੰ ਮੈਂ ਖੂਹ ਦੇਤਾ। ਸਭ ਤੋਂ ਪਹਿਲਾਂ ਤਾਂ ਤੈਨੂੰ ਮੇਰੀ ਸੱਸ ਆਈ, ਆ ਕੇ ਮੇਰਾ ਸਿਰ ਜਿਹਾ ਪਲੂਸ ਕੇ ਕਹਿੰਦੀ, ਪੁੱਤ ਕਿੰਨੇ ਪੜਿਆ?
ਬੇ ਮਰ ਜਾਣਿਆ, ਫਿਰ ਤੂੰ ਕੀ ਕਿਹਾ?
ਮੈਂ ਕਿਹਾ ਜੀ ਛੇ ਪਾਸ ਹੈ।
ਅੱਛਾ।
ਕਹਿੰਦਾ ਤੈਨੂੰ ਕੋਈ ਵੀ ਪੁੱਛੇ ਤੂੰ ਅੱਠ ਪਾਸ ਕਹਿਣਾ, ਵਿਆਹ ਤੇਰਾ ਪੱਕਾ ਹੈ।
ਅੱਛਾ, ਵੇ ਫਿਰ ਕੀ ਹੋਇਆ?
ਮੈਂ ਕਿਹਾ ਚਲੋ ਵਿਆਹ ਹੋਣਾ ਚਾਹੀਦਾ, ਆਪਾਂ ਅੱਠ ਪਾਸ ਕਹਿ ਦਾਂਗੇ।
ਬੇ ਆਹੋ।
ਇਹ ਤੋਂ ਬਾਅਦ ਚ ਤੈਨੂੰ ਸਹੁਰਾ ਸਾਹਿਬ ਆ ਗਏ, ਉਹ ਵੀ ਆ ਕੇ ਕਹਿੰਦਾ, ਹਾਂ ਵੀ ਪੁੱਤਰਾ ਕਿੰਨੇ ਪੜਿਆ?
ਨਾ ਡੁੱਬ ਜਾਣਿਆ, ਫਿਰ ਤੂੰ ਕੀ ਕਿਹਾ?
ਉਹ ਕਹਿੰਦਾ ਕਿੰਨੇ ਪੜਿਆ? ਮੈਂ ਕਿਹਾ ਜੀ ਅੱਠ ਪਾਸ ਹੈ।
ਅੱਛਾ।
ਕਹਿੰਦਾ ਤੈਨੂੰ ਕੋਈ ਵੀ ਪੁੱਛੇ ਤੂੰ ਦਸ ਪਾਸ ਕਹਿਣਾ, ਵਿਆਹ ਤੇਰਾ ਪੱਕਾ।
ਅੱਛਾ, ਵੇ ਫਿਰ ਕੀ ਹੋ ਗਿਆ?
ਮੈਂ ਕਿਹਾ ਚਲੋ ਵਿਆਹ ਹੋਣਾ ਚਾਹੀਦਾ, ਆਪਾਂ ਦਸ ਪਾਸ ਕਹਿ ਦਿਆਂਗੇ।
ਬੇ ਆਹੋ।
ਇਹ ਤੋਂ ਬਾਅਦ ਚ ਤੈਨੂੰ ਸਾਲਾ ਸਾਹਿਬ ਆ ਕੇ ਮੁੱਛਾਂ ਨੂੰ ਵੱਟੇ ਦਿੰਦੇ, ਉਹ ਵੀ ਕਹਿੰਦਾ, ਹਾਂ ਭਾਜੀ ਕਿੰਨੇ ਪੜ੍ਹੇ ਹੋ?
ਵੇ ਟੁੱਟ ਪੈਣਿਆ, ਫਿਰ ਤੂੰ ਕੀ ਕਿਹਾ?
ਮੈਂ ਕਿਹਾ ਦਸ ਪਾਸ ਹੈ।
ਅੱਛਾ।
ਕਹਿੰਦਾ ਤੈਨੂੰ ਕੋਈ ਵੀ ਪੁੱਛੇ ਤੂੰ ਪਲੱਸ ਟੂ ਕਹਿਣਾ, ਮੈਂ ਯਾਰਾਂ ਦੋਸਤਾਂ 'ਚ ਬਹਿਣਾ, ਬੇਇੱਜ਼ਤੀ ਨਾ ਕਰਾ ਦੀਂ ਕਿਤੇ, ਪ੍ਰਾਹੁਣਾ ਅਨਪੜ੍ਹ ਮੈਂ।
ਅੱਛਾ ਅੱਛਾ, ਫੇਰ ਤਾਂ ਮਰ ਜਾਣੇ, ਤੇਰੀ ਬੈਠੇ ਦੀ ਡਿਗਰੀ ਹੋਈ ਗਈ।
ਮੈਂ ਕਿਹਾ ਤੈਨੂੰ ਸਕੂਲ ਦੇ ਬਾਹਰ ਮੂੰਹ ਲੰਘਣਾ ਪਿਆ, ਬੈਠੇ ਬੈਠੇ ਦੀ ਡਿਗਰੀ ਹੋ ਗਈ। ਇਹ ਤੋਂ ਬਾਅਦ ਚ ਤੈਨੂੰ ਜਿਹੜਾ ਮੇਨ ਰੋਲ ਹੁੰਦਾ ਸਾਲੀ ਦਾ,
ਓਏ ਹੋਏ, ਵੇ ਮੈਂ ਤਾਂ ਨਹੀਂ ਪਾਈਆਂ।
ਪੈਰਾਂ 'ਚ ਝਾਂਜਰਾਂ। ਮੈਂ ਕਿਹੜਾ ਲੈ ਕੇ ਦੇਣ ਲੱਗਿਆ, ਛਾਣ ਝੰਡ ਕਰਦੀ ਆ ਗਈ। ਉਹਨੇ ਵੀ ਆ ਕੇ ਕਹਿੰਦੀ, ਭਾਜੀ ਕਿੰਨੇ ਪੜ੍ਹੇ ਆ?
ਬੈਠੇ ਜਾਣਿਆ, ਫਿਰ ਤੂੰ ਕੀ ਕਿਹਾ?
ਮੈਂ ਕਿਹਾ ਵੀ ਛੇ ਤਾਂ ਸਕੂਲ 'ਚ ਕੀਤੀਆਂ ਸੀ, ਆ ਦੋ ਤੇਰੀ ਬੇਬੇ ਕਰਾ ਗਈ ਤੇ ਦੋ ਤੇਰਾ ਬਾਪੂ, ਆ ਪਲੱਸ ਟੂ ਮੇਰਾ ਸਾਲਾ ਕਰਾ ਗਿਆ। ਮੈਂ ਕਿਹਾ ਜੇ ਕਿਤੇ ਤੇਰੀ ਕਿਰਪਾ ਹੋ ਗਈ ਤਾਂ ਬੀਏ ਕਰ ਦਿਆਂਗੇ।
ਵੇ ਗੱਪੀਆ, ਵਿਆਹ ਤੋਂ ਬਾਅਦ ਫਿਰ ਤੁਸੀਂ ਕਿਤੇ ਘੁੰਮਣ ਨਹੀਂ ਗਏ?
ਉਹ ਘੁੰਮਣ ਚਲੇ ਗਏ ਤੰਨੋਂ, ਘਰ ਵਾਲੀ ਥੋੜੀ ਜਿਹੀ ਅਨਪੜ੍ਹ ਮਿਲ ਗਈ। ਮੈਂ ਕਿਹਾ ਚੱਲ ਲੁਧਿਆਣੇ ਮਾਸੀ ਕੋਲੇ ਗੇੜਾ ਕੱਢ ਆਉਂਦੇ ਆ।
ਅੱਛਾ, ਵੀ ਫਿਰ ਕੀ ਹੋਇਆ?
ਲੁਧਿਆਣੇ ਮਾਸੀ ਕੋਲੇ ਚਲੇ ਗਏ, ਤੈਨੂੰ ਪਤਾ ਤੰਨੋਂ ਸ਼ਹਿਰ ਦੇ ਬੰਦੇ ਐਟਮਾਂ ਬਹੁਤ ਬਣਾਉਂਦੇ।
ਬੇ ਆਹੋ।
ਉਹਨਾਂ ਨੇ ਤੜਕਿਓਂ ਚਾਹ ਪਾਣੀ ਫੜਾਇਆ, ਜਦੋਂ ਕਿਤੇ ਦੁਪਹਿਰੇ ਰੋਟੀ ਫੜਾਈ, ਕੋਫਤਿਆਂ ਦੀ ਸਬਜ਼ੀ ਧਰਤੀ,
ਅੱਛਾ ਅੱਛਾ, ਵੇ ਕੋਫਤਿਆਂ ਦੀ ਸਬਜ਼ੀ।
ਕੋਫਤਿਆਂ ਦੀ ਸਬਜ਼ੀ ਧਰਤੀ, ਤੰਨੋਂ ਘਰ ਵਾਲੀ ਮੇਰੇ ਗਲ ਪੈ ਗਈ।
ਨਾ ਟੁੱਟ ਪੈਣੇ, ਉਹ ਕਿਉਂ?
ਕਹਿੰਦੀ ਤੇਰੇ ਰਿਸ਼ਤੇਦਾਰਾਂ ਨੂੰ ਭੋਰਾ ਵੀ ਅਕਲ ਨਹੀਂ, ਕਹਿੰਦੀ ਤੜਕੋ ਚਾਹ ਨਾਲ ਰਸਗੁੱਲੇ ਗੁਲਾਬ ਜਾਮਣਾ ਫੜਾਏ ਨਹੀਂ ਆ, ਦਾਲ ਚ ਪਾ ਕੇ ਖਰਾਬ ਕੀਤੇ ਪਏ ਆ।
ਅੱਛਾ ਵੇ ਗੱਪੀਆ, ਫੇਰ ਉਹ ਕਿਤੇ ਪੇਕੇ ਨਹੀਂ ਗਈ?
ਪੇਕੇ ਚਲੀ ਗਈ ਤੰਨੋਂ, ਲੜ ਕੇ ਚਲੀ ਗਈ, ਨਿਆਣੇ ਇੱਥੇ ਛੱਡ ਗਈ, ਇੱਕ ਉਹਦੇ ਗੂਠਾ ਚੁੰਗੀ ਜਾਂਦਾ।
ਅੱਛਾ।
ਜਵਾਕ ਕਹਿੰਦੇ ਡੈਡੀ ਕੁਛ ਬਣਾ ਕੇ ਖਵਾ।
ਵੇ ਡੁੱਬ ਜਾਇਆ, ਤੂੰ ਕੁਛ ਖਵਾਇਆ ਕਿ ਨਹੀਂ?
ਬਾਈ ਜੀ ਤੁਹਾਨੂੰ ਪਤਾ ਵੀ ਅਮਲੀ ਬੰਦਾ ਰਸੋਈ ਦੇ ਵਿੱਚ ਘੱਟ ਹੀ ਵੜਦਾ। ਮੈਂ ਕਿਹਾ ਵੀ ਹੁਣ ਤਾਂ ਘਰ ਵਾਲੀ ਨੂੰ ਮਗਲੈਲ ਕਰਨਾ ਹੀ ਪੈਣਾ।
ਵੇ ਮੋਬਾਈਲ ਹੁੰਦਾ।
ਹਾਂ, ਜਦੋਂ ਤੁਹਾਨੂੰ ਮੈਂ ਇਹਨੂੰ ਮੋਬਾਈਲ ਕੀਤਾ, ਮੈਂ ਕਿਹਾ ਹੈਲੋ ਮੈਡਮ ਜੀ, ਕੀ ਕਰਦੇ ਆ?
ਵੇ ਮਰ ਜਾਣਿਆ, ਫਿਰ ਅੱਗੋਂ ਤੇਰੀ ਮੈਡਮ ਕੀ ਕਹਿੰਦੀ?
ਕਹਿੰਦੀ ਜੀ ਸਾਡੇ ਟੀਵੀ ਤੇ ਬਾਬਾ ਰਾਮਦੇਵ ਆਇਆ, ਮੈਂ ਤਾਂ ਯੋਗਾ ਕਰਦੀ ਪਈ ਆ।
ਅੱਛਾ, ਵੇ ਫਿਰ ਕੀ ਹੋਇਆ?
ਮੈਨੂੰ ਕਹਿੰਦੀ ਜੀ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਸਾਡੇ ਟੀਵੀ ਤੇ ਅੰਨਾ ਹਜ਼ਾਰਾ ਆਇਆ ਸੀ ਤਾਂ ਭੁੱਖੇ ਮਰਦੇ ਆ।
ਵੇ ਗੱਪੀਆ, ਘਰ ਵਾਲੀਆਂ ਚੰਗੀਆਂ ਹੁੰਦੀਆਂ ਨੇ, ਕਿਤੇ ਉਹਨੂੰ ਤਲਾਕ ਨਾ ਦੇ ਦੀ।
ਮੇਰੀ ਗੱਲ ਸੁਣ ਲਾ, ਹੁਣ ਮੈਨੂੰ ਗੁੱਸਾ ਨਾ ਚੜਾਈ, ਉਹਨੂੰ ਮੈਂ ਤਲਾਕ ਦੇ ਹੀ ਦੇਣਾ।
ਵੇ ਡੁੱਬ ਜਾਣਿਆ, ਉਹਨੂੰ ਤਲਾਕ ਦੇ ਕੇ ਤੂੰ ਕੀ ਕਰੇਗਾ?
ਮੈਂ ਤੇਰੇ ਨਾਲ ਵਿਆਹ ਕਰਾਉਂ।
ਦੁਰ ਫਿੱਟੇ ਮੂੰਹ, ਵੇ ਮੈਂ ਤਾਂ ਨਹੀਂ ਕਰਾਉਣਾ।
ਮੇਰੀ ਗੱਲ ਸੁਣ ਲਾ, ਲਾਈਵ ਤਲਵੰਡੀ ਵਾਲਾ ਮੇਰਾ ਪੁਰਾਣਾ ਮਿੱਤਰ ਹੈ, ਇਹਨੂੰ ਵਿਚੋਲਾ ਪਾ ਲਾਂਗੇ, ਸਿਆਣਾ ਬੰਦਾ, ਮੈਂ ਵਿਆਹ ਤੇਰੇ ਨਾਲ ਕਰਾਉਂ।
ਵੇ ਮੈਂ ਤਾਂ ਨਹੀਂ ਕਰਾਉਣਾ।
ਫਿਰ ਭਾਈ ਅਮਰੀਕ ਜੰਡੀ ਦੇਖ ਲਾ, ਵਧੀਆ ਕਲਾਕਾਰ ਹੈ, ਇਹਨੂੰ ਵਿਚੋਲਾ ਪਾ ਲਾਂਗੇ, ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ।
ਵੇ ਮੈਂ ਤਾਂ ਨਹੀਂ ਕਰਾਉਣਾ।
ਫਿਰ ਆਪਣਾ ਬਾਈ ਬਿੱਲਾ ਨਿਸ਼ਾਨ ਮੇਰੇ ਕੱਟੜ ਖਾਸ ਯਾਰ ਆ ਜਗਰਾਉਂ ਸ਼ਹਿਰ ਤੋਂ, ਇਹਨਾਂ ਨੂੰ ਵਿਚੋਲਾ ਪਾ ਲਾਂਗੇ, ਵਿਆਹ ਤੇਰੇ ਨਾਲ ਹੀ ਕਰਾਉਣਾ।
ਵੇ ਮਰ ਜਾਣਿਆ, ਮੈਂ ਤਾਂ ਨਹੀਂ ਕਰਾਉਣਾ।
ਉਹ ਕਰਾ ਲਾ ਭੈਣ ਬਣ ਕੇ।
ਦੁਰ ਫਿੱਟੇ ਮੂੰਹ, ਹੁਣ ਭੈਣ ਆਖੀ ਜਾਂਦਾ।
ਅੱਗੇ ਭੈਣ ਆਖੀ ਜਾਨਾ, ਅੰਮ੍ਰਿਤਸਰ ਕਮਰਾ ਲੈ ਲਾਂਗੇ ਭਾਊ।
ਵੇ ਗੱਪੀਆ, ਵਿਆਹ ਦਾ ਤਾਂ ਇੱਕ ਝਾਕਾ ਹੁੰਦਾ ਏ।
ਉਹ ਕਮਲੀਏ, ਵਿਆਹ ਤੋਂ ਬਾਅਦ ਜੇ ਇੱਕ ਕਾਕਾ ਹੁੰਦਾ
ਵੇ ਟੁੱਟ ਪੈਣਿਆ, ਜੇ ਭਲਾ ਕਿਤੇ ਲਵ ਮੈਰਿਜ ਹੋ ਜਾਏ?
ਫਿਰ ਸਾਰੀ ਉਮਰ ਦਾ ਸਿਆਪਾ ਹੁੰਦਾ, ਗਿੱਲ ਕਰਾਈ ਬੈਠਾ, ਹੁਣ ਢਿੱਲਾ ਜਿਹਾ ਮੂੰਹ ਕਰੀ ਫਿਰਦਾ ਦੇਖ।
ਵੇ ਗੱਪੀਆ, ਬੜਾ ਖੁਸ਼ ਲੱਗਦਾ, ਕੀ ਗੱਲ ਹੋ ਗਈ?
ਉਹ ਲਾਟਰੀ ਲੱਗੀ ਤੈਨੂੰ ਲਾਟਰੀ,
ਵੇ ਮਰ ਜਾਣਿਆ, ਕਾਹਦੀ ਲਾਟਰੀ ਲੱਗੀ?
ਜਾ ਨਾ ਕਿਤੇ ਗੱਲ ਕਰਦੀ ਉਰੇ ਕੰਨ ਕਰ, ਸਾਡੀ ਮੁਰਗੀ ਨੇ ਮਹੀਨੇ ਪਿੱਛੋਂ ਕੱਲ ਆਂਡਾ ਦਿੱਤਾ।
ਵੇ ਦੱਸ ਤਾਂ ਸਹੀ। ਤੁਹਾਡੀ ਮੁਰਗੀ ਨੇ ਮਹੀਨੇ ਪਿੱਛੋਂ ਕੱਲ ਅੰਡਾ ਦਿੱਤਾ?
ਹਾਂ।
ਲੈ, ਇਹ 'ਚ ਕਿਹੜੀ ਵੱਡੀ ਗੱਲ ਹੈ?
ਜੇ ਨਹੀਂ ਵੱਡੀ ਗੱਲ ਫਿਰ ਤੂੰ ਦੇ ਕੇ ਦਿਖਾ।
ਦੁਰ ਫਟੇ ਮਰ ਜਾਣੇ ਆ ਤੇਰੇ।
ਗੱਲਾਂ ਮਾਰਦੀ ਆ। ਮੇਰੀ ਗੱਲ ਸੁਣ ਤੈਨੂੰ, ਜਿਹੜਾ ਤੁਹਾਡੇ ਘਰ ਦੇ ਮੂਹਰੇ ਬੋੜਾ ਖੂਹ ਆ, ਉਹਦੇ ਮੂਹਰੇ ਕੱਲ ਬੜਾ ਇਕੱਠ ਸੀ, ਕੀ ਗੱਲ ਹੋ ਗਈ?
ਵੇ ਜਿਹੜੀ ਮੇਰੀ ਬੇਬੇ ਆ।
ਕਰਤਾਰੋ?
ਵੀ ਆਹੋ।
ਮਰ ਗਈ?
ਦੁਰ ਫਿੱਟੇ ਮੂੰਹ, ਵੇ ਉਹਨੂੰ ਕੁਛ ਨਹੀਂ ਹੋਇਆ।
ਨਾ ਫਿਰ ਹੋਇਆ ਕੀ ਹੈ?
ਉਹਦੀ ਕਿਤੇ ਪਹਿਲਾਂ ਵੀਹ ਸਾਲ ਪਹਿਲਾਂ ਬੋੜੇ ਖੂਹ 'ਚ ਘੜੀ ਡਿੱਗ ਪਈ।
ਅੱਛਾ, ਤੁਹਾਡੀ ਕਰਤਾਰੋ ਬੁੜੀ ਦੀ ਵੀਹ ਸਾਲ ਪਹਿਲਾਂ ਘੜੀ ਬੋੜੇ ਖੂਹ 'ਚ ਡਿੱਗ ਪਈ।
ਵੀ ਆਹੋ।
ਅੱਛਾ।
ਹੁਣ ਹੈਰਾਨ ਹੋਣਾ ਇਹ ਗੱਲ ਆ, ਕੱਲ ਉਹਦੀ ਖੂਹ ਚੋਂ ਘੜੀ ਨਿਕਲੀ ਤੇ ਉਹ ਵੀ ਚੱਲਦੀ।
ਨਾ ਇਹਦੇ 'ਚ ਹੈਰਾਨ ਹੋਣ ਵਾਲੀ ਕਿਹੜੀ ਗੱਲ ਆ? ਉਸੇ ਬੋੜੇ ਖੂਹ 'ਚ ਅੱਜ ਤੋਂ ਵੀਹ ਸਾਲ ਪਹਿਲਾਂ ਸਾਡੇ ਬੁੜੇ ਦੀ ਘੜੀ ਅਹ, ਡਿੱਗੀ ਸੀ, ਉਹ ਵੀ ਉਸੇ ਖੂਹ ਦੇ ਵਿੱਚ ਫਿਰਦਾ।
ਉਹ ਡੁੱਬ ਜਾਣਿਆ, ਤੁਹਾਡਾ ਬੁੜਾ ਬੋੜੇ ਖੂਹ 'ਚ ਕੀ ਕਰਦਾ ਸੀ?
ਤਾਂ ਕਿ ਤੁਹਾਡਾ ਬੁੜਾ ਬੋੜੇ ਖੂਹ 'ਚ ਕੀ ਕਰਦਾ ਸੀ? ਤੁਹਾਡੀ ਬੁੜੀ ਦੀ ਘੜੀ ਨੂੰ ਚਾਬੀ ਦਿੰਦਾ ਸੀ।
ਦੁਰ ਫਿੱਟੇ ਮੂੰਹ ਮਰ ਜਾਣਿਆ ਤੇਰੇ।
ਇਧਰੋਂ ਸਾਡੇ ਪ੍ਰਧਾਨ ਜੀ ਬਿੱਲਾ ਸਾਹਿਬ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਪਹੁੰਚਿਆ ਔਰ ਸਾਡੇ ਪ੍ਰਧਾਨ ਸਾਹਿਬ ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਪਹੁੰਚਿਆ। ਔਰ ਸਿਆਣੇ ਕਹਿੰਦੇ ਆ ਪੈਸੇ ਹੱਥਾਂ ਦੀ ਮੈਲ ਆ, ਜਗਰਾਉਂ ਵਾਲਿਓ ਤੁਹਾਡੇ ਗੋਡੇ ਗੋਡੇ ਚੜੀ ਪਈ ਅੱਲਾ ਦਿਓ। ਇਧਰ ਬਾਈ ਬਿੱਲਾ ਸਾਹਿਬ ਨੂੰ ਕਹਿਣਾ ਵੀ ਇਕੱਠਾ ਹੀ ਹਜ਼ਾਰ ਰੁਪਇਆ ਦੇ ਜੋ, ਤੁਹਾਡੀ ਬਾਟ ਮੁੱਕ ਜੂ, ਸਾਡੀ ਝਾਕ ਮੁੱਕ ਜੂ।
ਵੇ ਗੱਪੀਆ, ਅੱਜ ਮੈਨੂੰ ਕੋਈ ਇਹੋ ਜਿਹੀ ਗੱਲ ਸੁਣਾ ਜਿਹਦੇ ਨਾਲ ਮੇਰਾ ਧਰਤੀ ਤੇ ਪੈਰ ਨਾ ਲੱਗੇ।
ਇਹ ਜੀ ਗੱਲ ਸੁਣਾਵਾਂ ਜਿਹਦੇ ਨਾਲ ਤੇਰਾ ਧਰਤੀ ਤੇ ਪੈਰ ਨਾ ਲੱਗੇ?
ਵੇ ਆਹੋ।
ਆ ਚੁੱਪ ਕਰਕੇ ਟੈਂਟ ਨਾਲ ਫਾਹਾ ਲੈ ਲਾ।
ਦੁਰ ਫਿੱਟੇ ਮੂੰਹ ਮਰ ਜਾਣਿਆ ਤੇਰੇ। ਵੇ ਗੱਪੀਆ, ਮੈਂ ਤਾਂ ਤੇ ਇੱਕ ਸਲਾਹ ਲੈਣੀ ਆ।
ਇੱਕ ਦੀਆਂ ਸਲਾਹਾਂ ਦੋ ਲੈ।
ਮੇਰੀ ਭੈਣ ਦਾ ਕੱਲ ਬਰਥਡੇ ਆ।
ਤੇਰੀ ਭੈਣ ਦਾ ਕੱਲ ਨੂੰ ਬਰਥਡੇ ਆ?
ਵੇ ਆਹੋ।
ਬੜੀ ਖੁਸ਼ੀ ਗੱਲ ਹੈ।
ਮੈਂ ਉਹਨੂੰ ਕੋਈ ਗਿਫਟ ਦੇਣਾ, ਜਿਵੇਂ ਕਿ ਵੱਡਾ ਸਾਰਾ।
ਤੂੰ ਆਪਦੀ ਭੈਣ ਨੂੰ ਗਿਫਟ ਦੇਣਾ ਵੱਡਾ ਸਾਰਾ?
ਵੇ ਆਹੋ।
ਚੁੱਪ ਕਰਕੇ ਟਰੈਕਟਰ ਦਾ ਟਾਇਰ ਖੋਲ ਕੇ ਦੇ ਦੇ, ਨਾਲੇ ਝੂਟੇ ਲਈ ਜਾਊਗੀ।
ਦੁਰ ਫਿੱਟੇ ਮੂੰਹ ਮਰ ਜਾਣਾ ਤੇਰੇ। ਵੇ ਇਹ ਨਹੀਂ ਜਿਹੜਾ ਉਹਦੇ ਸਿੱਧਾ ਹਿੱਕ 'ਚ ਵੱਜੇ।
ਚੁੱਪ ਕਰਕੇ ਗੋਲੀ ਮਾਰ ਦੇ।
ਯਾਰ ਰੁੜ ਜਾਣਾ ਨਾ ਹੋਵੇ ਤਾਂ।
ਹਾਂ, ਸਾਡੇ ਸੋਤਾ ਸਾਹਿਬ ਪਹੁੰਚ ਗਏ। ਬਾਈ ਸੋਤਾ ਜੀ, ਸਤਿ ਸ੍ਰੀ ਅਕਾਲ। ਸਾਡੇ ਜਿਗਰੀ ਯਾਰ ਸ਼ਹਿਰ ਜਗਰਾਉਂ ਤੋਂ ਔਰ ਜਿੰਨੇ ਵੀ ਇਹਨਾਂ ਦੇ ਨਾਲ ਭਰਾ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਕਰਦਾ ਤੇ ਪੈਸੇ ਵੀ ਵਾਹਵਾ ਆਈ ਜਾਂਦੇ ਆ, ਮੈਨੂੰ ਲੱਗਦਾ ਡੋਡਿਆਂ ਦੀ ਕੱਟੀ ਜੋਗੇ ਹੋਣਗੇ।
ਵੇ ਗੋਪੀਆ, ਤੇਰੇ ਬਾਪੂ ਦਾ ਕੀ ਹਾਲ ਆ?
ਉਹ ਬਾਪੂ ਦਾ ਤੈਨੂੰ ਕੀ ਹਾਲ ਭੋਗਦੀਆਂ, ਬਜ਼ੁਰਗਾਂ ਨੂੰ ਬਾਹਲੀ ਗਰਮੀ ਵੀ ਮਾੜੀ ਆ ਤੇ ਬਾਹਲੀ ਠੰਡ ਵੀ ਮਾੜੀ ਆ।
ਵੇ ਆਹੋ।
ਆ ਕਈ ਦਿਨ ਹੋ ਗਏ ਬਾਪੂ ਦੀ ਤਬੀਅਤ ਜੀ ਠੀਕ ਨਹੀਂ ਰਹਿੰਦੀ ਤੇ ਮੈਨੂੰ ਮੇਰੇ ਘਰ ਵਾਲੀ ਦਾ ਮੋਬਾਈਲ ਆ ਗਿਆ।
ਵੇ ਮੋਬਾਈਲ ਹੁੰਦਾ।
ਹਾਂ, ਮੈਨੂੰ ਕਹਿੰਦੀ ਜੀ ਬਾਪੂ ਜੀ ਬਿਮਾਰ ਆ, ਕਿਹੜੇ ਡਾਕਟਰ ਨੂੰ ਬੁਲਾਈਏ?
ਵੇ ਮਰ ਜਾਣਿਆ, ਫਿਰ ਤੂੰ ਕੀ ਕਿਹਾ?
ਮੈਂ ਕਿਹਾ ਡਾਕਟਰ ਦੇ ਗੋਲੀ ਮਾਰ, ਗਲਾਸ ਦੇ ਵਿੱਚ ਦੋ ਨਿੰਬੂ ਨਿਚੋੜ ਦੇ, ਤੇ ਥੋੜੀ ਜਿਹੀ ਫਰਨੈਲ ਪਾ ਦੇ, ਬਾਪੂ ਦਾ ਪੇਟ ਸਾਫ਼ ਹੋ ਜਾਊ।
ਅੱਛਾ, ਵੀ ਫਿਰ ਕੀ ਹੋਇਆ?
ਤੈਨੂੰ ਬਾਪੂ ਦੀ ਤਾਂ ਰਾਮ ਰਾਮ ਸੱਤ ਹੋ ਗਈ।
ਓਏ ਹੋਏ।
ਉਧਰੋਂ ਕਿਤੇ ਮੇਰਾ ਬਾਪੂ ਮਰ ਗਿਆ ਤੇ ਉਧਰੋਂ ਕਿਤੇ ਮੇਰਾ ਮਾਲ ਮੁੱਕਿਆ ਵਾ।
ਅੱਛਾ।
ਬਾਈ ਜੀ, ਤੁਹਾਨੂੰ ਪਤਾ ਵੀ ਜਦੋਂ ਅਮਲੀ ਬੰਦੇ ਦਾ ਮਾਲ ਮੁੱਕਿਆ ਹੋਵੇ ਨਾ, ਮੂੰਹ ਤੋਂ ਮੱਖੀ ਨਹੀਂ ਉੱਠਦੀ, ਖਾਧੀ ਹੋਵੇ ਭਾਵੇਂ ਨਿੰਮ ਤੇ ਚੜਾ ਲਓ। ਮੈਂ ਕਿਹਾ ਬਾਈ ਬਿੱਲੇ ਕੋਲੇ ਚੱਲਦੇ ਆ, ਮਾੜੀ ਮੋਟੀ ਪ੍ਰਧਾਨ ਕੋਲੋਂ ਨਾਗਣੀ ਖਾ ਕੇ ਬਾਪੂ ਨੂੰ ਰੋਜ਼ ਚੱਜ ਨਾਲ ਮਾਰ।
ਬੇ ਆਹੋ।
ਇਹਦੇ ਕੋਲੇ ਗਿਆ, ਬਾਈ ਕਹਿੰਦਾ ਮੇਰੇ ਕੋਲੇ ਤਾਂ ਖਤਮ ਹੋਈ ਆ। ਮੈਂ ਕਿਹਾ ਨਿਸ਼ਾਨ ਨਹੀਂ ਜਵਾਬ ਦਿੰਦਾ।
ਅੱਛਾ।
ਉਹਨੇ ਵੀ ਪੁੱਠਾ ਹੀ ਹੱਥ ਮਾਰਤਾ। ਮੈਂ ਤੰਨੋਂ ਢਿੱਲਾ ਜਿਹਾ ਮੂੰਹ ਕਰਕੇ ਘਰੇ ਆ ਗਿਆ। ਘਰੇ ਆ ਕੇ ਦੇਖਿਆ ਬਾਪੂ ਨੂੰ ਚੱਕੀ ਜਾਣ, ਮੂਹਰੇ ਬੰਦੇ ਤੁਰੇ ਜਾਂਦੇ ਆ, ਪਿੱਛੇ ਬੁੜੀਆਂ ਤੁਰੀਆਂ ਜਾਂਦੀਆਂ।
ਅੱਛਾ, ਵੀ ਫਿਰ ਕੀ ਹੋਇਆ?
ਮੈਂ ਕਿਹਾ ਵੀ ਅਮਲੀਆ, ਬੰਦਿਆਂ ਨਾਲ ਤਾਂ ਨਹੀਂ ਰਲ ਸਕਦੇ, ਬੁੜੀਆਂ ਵਰਗੇ ਹੋਏ ਪਏ, ਚੱਲ ਬੁੜੀਆਂ ਦੇ ਨਾਲ ਹੀ ਰਲ ਜਾਂਦੇ।
ਬੇ ਆਹੋ।
ਤੰਨੋਂ ਇੱਕ ਬਿਰਧ ਦੀ ਬੇਬੇ ਨੇ ਚਾਂਗ ਮਾਰੀ, ਪਤਾ ਕੀ ਕਹਿੰਦੀ?
ਬੇ।